ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਆਪਣੇ ਹੀ YouTube channel success academy ਦੇ ਉੱਤੇ। ਅੱਜ ਆਪਾਂ ਗੱਲ ਕਰਾਂਗੇ E T T ਉਨਾਹਠ ਸੌ ਚੁਰਾਨਵੇਂ ਭਰਤੀ ਸੰਬੰਧੀ, ਜਿਸ ਵਿੱਚ E T T ਉਨਾਹਠ ਸੌ ਚੁਰਾਨਵੇਂ ਦੀ ਜੋ ਸੈਕਿੰਡ List ਹੈ, ਉਸ ਦੇ ਵਿੱਚ ਕਿੰਨੇ ਨੰਬਰ ਵਾਲਾ ਕੈਂਡੀਡੇਟ ਸੇਵ ਹੋ ਸਕਦਾ ਹੈ। ਅਤੇ ਇਸ ਦੇ ਨਾਲ ਹੀ ਵੀਡੀਓ ਦੇ ਅੰਤ ਵਿੱਚ ਆਪਾਂ ਗੱਲ ਕਰਾਂਗੇ ਕਿ ਉਹ ਫਸਟ List ਦੀ Station ਚੁਆਇਸ ਅਤੇ ਇਹਨਾਂ ਦੀ Joining ਕਦੋਂ ਤੱਕ ਮਿਲ ਸਕਦੀ ਹੈ। ਠੀਕ ਹੈ ਜੀ, ਇਸ ਲਈ ਵੀਡੀਓ ਨੂੰ ਅੰਤ ਤੱਕ ਦੇਖਦੇ ਰਹੀਓ। ਅਗਰ ਅਜੇ ਤੱਕ ਤੁਹਾਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਤਾਂ ਜਲਦੀ ਨਾਲ ਆਪਣੇ ਚੈਨਲ ਨੂੰ ਕੀ ਹੈ, ਸਬਸਕ੍ਰਾਈਬ ਕਰ ਲਓ ਜੀ। ਠੀਕ ਹੈ, ਅਤੇ ਇਸ ਦੇ ਨਾਲ ਹੀ ਮੈਂ ਤੁਹਾਨੂੰ ਇੱਕ ਗੱਲ ਪਹਿਲਾਂ ਹੀ ਕਲੀਅਰ ਕਰ ਦਿੰਦਾ ਇੱਥੇ ਕਿ ਜੋ ਫਸਟ List ਆਪਾਂ ਨੇ ਰੈਡੀ ਕੀਤੀ ਹੈ, ਇਸ ਦੇ ਵਿੱਚ ਆਪਾਂ ਤੁਹਾਨੂੰ ਪੂਰੀ ਡਿਟੇਲ ਵਿੱਚ ਜਾਣਕਾਰੀ ਦੇਵਾਂਗੇ ਕਿ ਜਰਨਲ ਵਿੱਚ ਕਿੰਨੀਆਂ ਪੋਸਟਾਂ ਸੀਗੀਆਂ ਅਤੇ ਕਿੰਨੀਆਂ ਪੋਸਟਾਂ ਡਿਪਾਰਟਮੈਂਟ ਵੱਲੋਂ ਲਿਸਟ ਆਊਟ ਕਰ ਦਿੱਤੀ ਗਈ ਹੈ, ਅਤੇ ਉਸ ਤੋਂ ਬਾਅਦ ਬਚੀਆਂ ਕਿੰਨੀਆਂ ਪੋਸਟਾਂ ਹਨ ਅਤੇ ਉਸ ਪੋਸਟਾਂ ਦੇ ਅਨੁਸਾਰ ਕਿੰਨੀ ਸੈਕਿੰਡ List ਦੀ ਮੈਰਿਟ ਡਾਊਨ ਆ ਸਕਦੀ ਹੈ ਅਤੇ ਕਿੰਨੇ ਕੈਂਡੀਡੇਟ ਸੇਵ ਹੋ ਸਕਦੇ ਹਨ। ਇਸ ਬਾਰੇ ਆਪਾਂ ਡਿਟੇਲ ਵਿੱਚ ਜਾਣਕਾਰੀ ਤੁਹਾਨੂੰ ਦਵਾਂਗੇ ਜੀ, ਲਾਸਟ ਤੱਕ ਬਣੇ ਰਹੀਓ। ਬਿਲਕੁਲ ਐਕੂਰੇਟ ਡਾਟੇ ਦੇ ਨਾਲ ਆਪਾਂ ਵਿਦ ਪ੍ਰੂਫ ਗੱਲ ਕਰਾਂਗੇ ਸਾਰੀ ਆਪਾਂ। ਸਭ ਤੋਂ ਪਹਿਲਾਂ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਜੋ ਜਰਨਲ ਸੀ ਆਪਣੇ ਕੋਲੇ, ਜਰਨਲ ਦੇ ਵਿੱਚ ਆਪਣੇ ਕੋਲ ਟੋਟਲ ਪੋਸਟਾਂ ਦੇਖ ਸਕਦੇ ਹੋ। ਪਹਿਲਾਂ ਆਪਾਂ ਗੱਲ ਕਰਾਂਗੇ ਜੀ ਪੋਸਟਾਂ ਦੀ। ਟੋਟਲ ਪੋਸਟਾਂ ਹੈਗੀਆਂ ਸੀ ਆਪਣੇ ਕੋਲੇ ਗਿਆਰਾਂ ਸੌ ਸੱਤਰ ਪੋਸਟਾਂ ਨੇ, ਜੋ ਫਰੈਸ਼ ਪੋਸਟਾਂ ਸੀ ਟੋਟਲ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਗਿਆਰਾਂ ਸੌ ਅਠਾਨਵੇਂ ਪੋਸਟਾਂ ਕੀ ਨੇ ਜੀ ਆਪਣੇ ਕੋਲੇ, ਜਰਨਲ ਈ ਐਸ ਐਮ ਦੀਆਂ ਪੋਸਟਾਂ। ਚਾਰ ਸੌ ਉੱਨੀ ਪੋਸਟਾਂ ਕਿਹੜੀਆਂ ਨੇ ਆਪਣੇ ਕੋਲ ਜੀ? ਸਪੋਰਟਸ ਕੋਟੇ ਦੀਆਂ ਪੋਸਟਾਂ ਨੇ। ਠੀਕ ਹੈ, ਤਾਂ ਜਰਨਲ ਦੀਆਂ ਪੂਰੀ ਉਨਾਹਠ ਸੌ ਚੁਰਾਨਵੇਂ ਭਰਤੀ ਵਿੱਚ ਟੋਟਲ ਕਿੰਨੀਆਂ ਪੋਸਟਾਂ ਬਣ ਗਈਆਂ ਜੀ? ਸਤਾਈ ਸੌ ਸਤਾਸੀ ਪੋਸਟਾਂ ਬਣ ਗਈਆਂ। ਠੀਕ ਹੈ ਜੀ, ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਡਿਪਾਰਟਮੈਂਟ ਵੱਲੋਂ ਕਿੰਨੇ ਕੈਂਡੀਡੇਟ ਦੀ ਸਿਲੈਕਸ਼ਨ List ਆਊਟ ਕਰ ਦਿੱਤੀ ਗਈ ਹੈ। ਦੇਖੋ, ਸਤਾਈ ਸੌ ਸਤਾਸੀ ਦੇ ਵਿੱਚੋਂ ਗਿਆਰਾਂ ਸੌ ਸੱਤਰ ਕੈਂਡੀਡੇਟ ਦੀ ਫਸਟ List ਦੇ ਵਿੱਚ ਸਿਲੈਕਸ਼ਨ List ਆਊਟ ਕਰ ਦਿੱਤੀ ਗਈ ਹੈ ਅਤੇ ਉਹ ਬਾਕੀ ਪੋਸਟਾਂ ਬਚਦੀਆਂ ਨੇ। ਉਹ ਕਿੰਨੀਆਂ ਪੋਸਟਾਂ ਬਚ ਗਈਆਂ ਜੀ? ਸੋਲਾਂ ਸੌ ਸਤਾਰਾਂ ਪੋਸਟਾਂ ਬਚ ਗਈਆਂ ਆਪਣੇ ਕੋਲੇ। ਠੀਕ ਹੈ ਜੀ, ਸੋਲਾਂ ਸੌ ਸਤਾਰਾਂ ਪੋਸਟਾਂ ਦੇ ਹਿਸਾਬ ਨਾਲ ਸੈਕਿੰਡ List ਵਿੱਚ ਕਿੰਨੇ ਕੈਂਡੀਡੇਟ ਆਪਣੇ ਸੇਵ ਹੋ ਸਕਦੇ ਹਨ? ਸਭ ਤੋਂ ਪਹਿਲਾਂ ਤੁਸੀਂ ਇੱਕ ਗੱਲ ਧਿਆਨ ਨਾਲ ਦੇਖ ਲਓ ਕਿ ਜੋ ਗਿਆਰਾਂ ਸੌ ਸੱਤਰ ਪੋਸਟਾਂ ਨੇ ਡਿਪਾਰਟਮੈਂਟ ਨੇ ਪੂਰੀਆਂ ਕੀਤੀਆਂ ਨੇ, ਇਸ ਦੇ ਵਿੱਚ ਤੁਸੀਂ ਰੈਂਕ ਵਾਈਜ਼ List ਦੇਖੀ ਹੋਊਗੀ। ਰੈਂਕ ਵਾਈਜ਼ ਬਾਰਾਂ ਸੌ ਸੰਤਾਲੀ ਰੈਂਕ ਵਾਲਾ ਕੈਂਡੀਡੇਟ ਸਿਲੈਕਟ ਹੋ ਗਿਆ। ਮੇਰੀ ਗੱਲ ਸਮਝ ਰਹੇ ਹੋ? ਧਿਆਨ ਨਾਲ ਸਮਝ ਲਓ, ਦੁਬਾਰਾ ਮੈਂ ਦੱਸ ਰਿਹਾ। ਦੇਖੋ, ਗਿਆਰਾਂ ਸੌ ਸੱਤਰ ਪੋਸਟਾਂ ਡਿਪਾਰਟਮੈਂਟ ਨੇ ਪੂਰੀਆਂ ਕੀਤੀਆਂ ਨੇ। ਜੋ ਆਪਣੀ ਰੈਂਕ ਵਾਈਜ਼ List ਸੀਗੀ, ਕੰਬਾਈਨ List ਸੀ ਉਹ ਪੂਰੀ ਭਰਤੀ ਦੀ, ਰੈਂਕ ਵਾਈਜ਼ List ਚੈੱਕ ਕਰ ਲਿਓ, ਤਾਂ ਉਸ ਦੇ ਵਿੱਚ ਤੁਹਾਨੂੰ ਬਾਰਾਂ ਸੌ ਸੰਤਾਲੀ ਰੈਂਕ ਵਾਲਾ ਕੈਂਡੀਡੇਟ ਕੀ ਹੈ, ਸਿਲੈਕਟਡ ਦਿਖੂਗਾ। ਅਤੇ ਉਹ ਬਾਰਾਂ ਸੌ ਕੈਂਡੀਡੇਟ ਬਾਰਾਂ ਸੌ ਸੰਤਾਲੀ ਕੈਂਡੀਡੇਟ ਰੈਂਕ ਵਾਲਾ ਉਸ ਕੈਂਡੀਡੇਟ ਸਿਲੈਕਟ ਹੈ, ਉਹਦੇ ਨੰਬਰ ਕਿੰਨੇ ਨੇ ਜੀ? ਇੱਕ ਸੌ ਬੱਤੀ ਨੰਬਰ ਨੇ। ਤਾਂ ਉਹਦੀ ਡੇਟ ਆਫ ਬਰਥ ਵੀ ਆਪਾਂ ਇੱਥੇ ਲਿਖੀ ਹੋਈ ਹੈ, ਠੀਕ ਹੈ, ਕਿ ਇੰਨੇ ਨੰਬਰ ਤੱਕ, ਇੰਨੀ ਡੇਟ ਆਫ ਬਰਥ ਤੱਕ ਉਹ ਕੈਂਡੀਡੇਟ ਸਿਲੈਕਟ ਹੋ ਗਿਆ। ਹੁਣ ਜੋ ਆਪਣੇ ਕੋਲੇ ਬਚ ਗਈਆਂ ਪੋਸਟਾਂ, ਬਚ ਗਈਆਂ ਕਿੰਨੀਆਂ ਪੋਸਟਾਂ ਆਪਣੇ ਕੋਲੇ? ਸੋਲਾਂ ਸੌ ਸਤਾਰਾਂ ਪੋਸਟਾਂ ਬਚ ਗਈਆਂ। ਤਾਂ ਆਪਾਂ ਨੇ ਬਿਲਕੁਲ ਉਸੇ ਤਰੀਕੇ ਨਾਲ ਹੀ ਇਹ List ਬਣਾਈ ਹੈ ਜਿਸ ਤਰੀਕੇ ਦੇ ਨਾਲ ਡਿਪਾਰਟਮੈਂਟ ਨੇ ਫਸਟ List ਨੂੰ ਰੈਡੀ ਕੀਤਾ ਸੀ। ਸੇਮ ਉਹੀ ਆਪਾਂ ਨੇ ਕ੍ਰਾਈਟੇਰੀਆ ਰੱਖਿਆ ਹੈਗਾ। ਤਾਂ ਜਿਹੜੀਆਂ ਸੋਲਾਂ ਸੌ ਸਤਾਰਾਂ ਪੋਸਟਾਂ ਨੇ, ਬਚੀਆਂ ਪੋਸਟਾਂ, ਉਹਨਾਂ ਵਿੱਚ ਕਿੰਨੇ ਰੈਂਕ ਵਾਲਾ ਕੈਂਡੀਡੇਟ ਸਿਲੈਕਟ ਹੋ ਸਕਦਾ ਹੈ, ਤੁਸੀਂ ਚੈੱਕ ਕਰ ਲਿਓ ਜੀ। ਅਗਰ ਤੁਹਾਡਾ ਰੈਂਕ ਤਿੰਨ ਹਜ਼ਾਰ ਸਤਾਈ ਕੈਂਡੀਡੇਟ ਦੇ ਵਿੱਚ ਆਉਂਦਾ ਹੈ, ਤਾਂ ਤੁਸੀਂ ਸੈਕਿੰਡ List ਦੇ ਵਿੱਚ ਬਿਲਕੁਲ ਸੇਵ ਹੋਵੋਗੇ ਅਤੇ ਉੱਥੇ ਮੈਰਿਟ ਕਿੱਥੋਂ ਤੱਕ ਰੁਕ ਜੂਗੀ? ਇੱਕ ਸੌ ਬਾਈ ਤੱਕ।
ਠੀਕ ਹੈ ਜੀ, ਇਹ ਗੱਲ ਬਿਲਕੁਲ ਕਲੀਅਰ ਹੋ ਗਈ। ਜੋ ਸੈਕਿੰਡ ਲਿਸਟ ਹੈ, ਉਸ ਕਿੰਨੀਆਂ ਪੋਸਟਾਂ ਦੀ ਆ ਸਕਦੀ ਹੈ ਜੀ? ਉਹ ਆਏਗੀ ਆਪਣੇ ਕੋਲੇ ਸੋਲਾਂ ਸੌ ਸਤਾਰਾਂ ਪੋਸਟਾਂ ਦੀ ਅਤੇ ਉਸ ਦੇ ਵਿੱਚ ਕਿੰਨੇ ਰੈਂਕ ਵਾਲਾ ਕੈਂਡੀਡੇਟ ਸਿਲੈਕਟ ਹੋਊਗਾ ਜੀ? ਤਿੰਨ ਹਜ਼ਾਰ ਸਤਾਈ ਰੈਂਕ ਵਾਲਾ ਕੈਂਡੀਡੇਟ ਉਹਦੇ ਵਿੱਚ ਸਿਲੈਕਟ ਹੋ ਜਾਏਗਾ ਅਤੇ ਉਥੇ ਮੈਰਿਟ ਕਿੰਨੀ ਹੋਏਗੀ ਜੀ? ਇੱਕ ਸੌ ਬਾਈ। ਆਪਾਂ ਤੁਹਾਨੂੰ ਇਹ ਸਾਰਾ ਡਾਟਾ ਵਿਦ ਪ੍ਰੂਫ ਦਿਖਾਉਂਦੇ ਹਾਂ ਹੁਣ। ਹਰੇਕ ਚੀਜ਼ ਦਾ ਸਕਰੀਨਸ਼ਾਟ ਆਪਣੇ ਹੀ ਇਸ ਵੀਡੀਓ ਦੇ ਵਿੱਚ ਹੈ। ਤੁਸੀਂ ਦੇਖ ਸਕਦੇ ਹੋ ਕਿ ਡਿਪਾਰਟਮੈਂਟ ਵੱਲੋਂ ਗਿਆਰਾਂ ਸੌ ਸੱਤਰ ਕੈਂਡੀਡੇਟਸ ਨੂੰ ਜੁਆਇਨ ਕਰਾਇਆ ਗਿਆ ਓਪਨ ਕੈਟਾਗਰੀ ਦੇ ਵਿੱਚ। ਠੀਕ ਹੈ ਜੀ, ਓਪਨ ਕੈਟਾਗਰੀ ਜੁਆਇਨ ਕਰਾਇਆ ਗਿਆ ਅਤੇ ਇਸ ਕੈਟਾਗਰੀ 'ਚ ਇੱਕ ਸੌ ਬੱਤੀ ਤੱਕ ਇਹਦੀ ਕੱਟ ਆਫ ਗਈ ਹੈ ਓਪਨ ਦੀ। ਅਤੇ ਉਸ ਦੀ ਤੁਸੀਂ ਕੀ ਦੇਖ ਸਕਦੇ ਹੋਗੇ, ਦਸ ਅਪ੍ਰੈਲ ਦੋ ਹਜ਼ਾਰ ਉਹਦੀ ਡੇਟ ਆਫ ਬਰਥ ਹੈ। ਠੀਕ ਹੈ, ਤੁਸੀਂ ਧਿਆਨ 'ਚ ਰੱਖਿਓ, ਇਸੇ ਕੈਂਡੀਡੇਟ ਦਾ ਜੋ ਰੈਂਕ ਵਾਈਜ਼ ਲਿਸਟ ਹੈ, ਉਹਦਾ ਕਿੰਨਾ ਰੈਂਕ ਬਣ ਰਿਹਾ ਹੈਗਾ? ਉਹਦਾ ਰੈਂਕ ਬਣ ਰਿਹਾ ਜੀ ਆਪਣੇ ਕੋਲੇ ਬਾਰਾਂ ਸੌ ਸੰਤਾਲੀ ਰੈਂਕ ਬਣ ਰਿਹਾ। ਤੁਸੀਂ ਦੇਖ ਸਕਦੇ ਹੋ, ਜੋ ਰੈਂਕ ਵਾਈਜ਼ ਲਿਸਟ ਸੀਗੀ ਤਾਂ ਉਹ ਰੈਂਕ ਕਿੰਨਾ ਬਣ ਰਿਹਾ ਜੀ? ਬਾਰਾਂ ਸੌ ਸੰਤਾਲੀ ਰੈਂਕ ਬਣ ਰਿਹਾ ਆਪਣੇ ਕੋਲੇ। ਦੇਖੋ, ਬਾਰਾਂ ਸੌ ਸੰਤਾਲੀ ਰੈਂਕ ਹੈ ਜੀ। ਠੀਕ ਹੈ, ਤੇ ਇਸ ਦੇ ਨਾਲ ਹੀ ਹੁਣ ਜੋ ਬਚ ਗਈਆਂ ਪੋਸਟਾਂ, ਬਚ ਗਈਆਂ ਕਿੰਨੀਆਂ ਪੋਸਟਾਂ? ਸੋਲਾਂ ਸੌ ਸਤਾਰਾਂ ਪੋਸਟਾਂ ਬਚ ਗਈਆਂ। ਤਾਂ ਉਸ ਦੇ ਵਿੱਚ ਕਿੰਨੇ ਰੈਂਕ ਵਾਲਾ ਜੋ ਕੈਂਡੀਡੇਟ ਹੈ ਉਹ ਸਿਲੈਕਟ ਹੋ ਸਕਦਾ ਆਪਣੇ ਕੋਲੇ? ਉਹ ਆਪਣੇ ਕੋਲ ਹੋਊਗਾ ਤਿੰਨ ਹਜ਼ਾਰ ਸਤਾਈ ਰੈਂਕ ਵਾਲਾ ਕੈਂਡੀਡੇਟ ਕੀ ਹੈ, ਸਿਲੈਕਟ ਹੋਏਗਾ। ਆਪਾਂ ਤੁਹਾਨੂੰ ਉਹ ਵੀ ਰੈਂਕ ਵਾਈਜ਼ ਲਿਸਟ ਦਿਖਾ ਦਿੰਦੇ ਹਾਂ, ਵਿਦ ਪ੍ਰੂਫ ਗੱਲ ਕਰ ਰਹੇ ਹਾਂ ਜੀ ਆਪਾਂ ਸਾਰੀ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਆਪਣੇ ਕੋਲੇ ਤਿੰਨ ਹਜ਼ਾਰ ਸਤਾਈ ਰੈਂਕ ਵਾਲਾ ਜੋ ਕੈਂਡੀਡੇਟ ਹੈ, ਜਿਸ ਦਾ ਇੰਨਾ ਰੈਂਕ ਬਣ ਰਿਹਾ ਹੈ, ਇਸ ਤੋਂ ਉੱਪਰ ਉੱਪਰ ਜਿੰਨੇ ਵੀ ਰੈਂਕ ਵਾਲੇ ਕੈਂਡੀਡੇਟ ਨੇ, ਉਹ ਸਾਰੇ ਕੀ ਹੈ, ਇੱਥੇ ਸਿਲੈਕਟ ਹੋ ਸਕਦੇ ਹਨ। ਠੀਕ ਹੈ, ਤੁਸੀਂ ਡੇਟ ਆਫ ਬਰਥ we check ਕਰ ਸਕਦੇ ਹੋ। ਇਹਦੀ ਡੇਟ ਆਫ ਬਰਥ ਬਣਦੀ ਹੈ ਤਿੰਨ ਨਵੰਬਰ ਦੋ ਹਜ਼ਾਰ ਇੱਕ। ਠੀਕ ਹੈ ਜੀ, ਤਾਂ ਇੰਨੇ ਰੈਂਕ ਵਾਲੇ ਜੋ ਕੈਂਡੀਡੇਟ ਨੇ ਜਨਰਲ ਦੇ ਵਿੱਚ, ਮਤਲਬ ਓਪਨ ਦੇ ਵਿੱਚ, ਉਹ ਕੀ ਹੈ, ਸਿਲੈਕਟ ਹੋ ਸਕਦੇ ਹਨ। ਠੀਕ ਹੈ ਜੀ, ਇਹ ਬਿਲਕੁਲ ਐਕੂਰੇਟ ਡਾਟੇ ਦੇ ਨਾਲ ਹੀ ਆਪਾਂ ਗੱਲ ਕਰ ਰਹੇ ਹਾਂਗੇ। ਤੁਸੀਂ ਦੇਖ ਸਕਦੇ ਹੋ ਕਿ ਆਪਾਂ ਨੇ ਇੱਥੇ ਮੈਰਿਟ ਲਿਸਟ ਨਹੀਂ ਦੱਸੀ ਤੁਹਾਨੂੰ, ਆਪਾਂ ਨੇ ਤੁਹਾਨੂੰ ਰੈਂਕ ਦੱਸਿਆ। ਠੀਕ ਹੈ, ਜੋ ਇਹ ਰੈਂਕ ਹੈ, ਇਹ ਬਿਲਕੁਲ ਪੋਸਟਾਂ ਦੇ ਵਾਈਜ਼ ਹੀ ਕਾਊਂਟ ਕੀਤਾ ਗਿਆ ਹੈਗਾ, ਜਿਸ ਅਕੋਰਡਿੰਗ ਡਿਪਾਰਟਮੈਂਟ ਨੇ ਇੱਕ ਇੱਕ ਸਟੂਡੈਂਟ ਦਾ, ਇੱਕ ਇੱਕ ਕੈਂਡੀਡੇਟ ਦਾ ਰੈਂਕ ਦੇਖ ਕੇ ਉਹਨਾਂ ਨੂੰ ਜੁਆਇਨ ਕਰਵਾਇਆ, ਉਸੇ ਤਰੀਕੇ ਨਾਲ ਇਹ ਰੈਂਕ ਕੱਢਿਆ ਗਿਆ ਜੀ। ਠੀਕ ਹੈ, ਅਤੇ ਉਸੇ ਰੈਂਕ ਦੇ ਅਨੁਸਾਰ ਹੀ ਆਪਾਂ ਨੇ ਕੱਟ ਆਫ ਦੱਸੀ ਹੈ। ਤੁਸੀਂ ਦੇਖ ਸਕਦੇ ਹੋ, ਆਪਣੇ ਆਪ ਕੱਟ ਆਫ ਨਿਕਲੀ ਤਾਂ ਇਹਦੀ ਕੱਟ ਆਫ ਕਿੰਨੀ ਵਗ ਗਈ? ਇੱਕ ਸੌ ਬਾਈ ਕੱਟ ਆਫ ਵਗ ਗਈ। ਠੀਕ ਹੈ ਜੀ, ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਨੈਕਸਟ ਕੈਟਾਗਰੀ ਦੀ, ਬੀਸੀ ਕੈਟਾਗਰੀ ਦੀ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਪੋਸਟਾਂ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ। ਜੋ ਬੀਸੀ ਕੋਲੇ ਪੋਸਟਾਂ ਨੇ, ਫਰੈਸ਼ ਪੋਸਟਾਂ ਕਿੰਨੀਆਂ ਸੀ ਜੀ? ਤਿੰਨ ਸੌ ਪੋਸਟ ਸੀਗੀ। ਅਤੇ ਉਹ ਬੀਸੀ ਦੀਆਂ ਈਐਸਐਮ ਦੀਆਂ ਪੋਸਟਾਂ ਨੇ, ਉਹ ਕਿੰਨੀਆਂ? ਤਿੰਨ ਸੌ ਸੱਠ ਪੋਸਟਾਂ। ਤਾਂ ਟੋਟਲ ਉਨਾਹਠ ਸੌ ਚੁਰਾਨਵੇਂ ਭਰਤੀ ਦੇ ਵਿੱਚ ਬੀਸੀ ਕੋਲੇ ਕਿੰਨੀਆਂ ਪੋਸਟਾਂ ਨੇ ਜੀ? ਛੇ ਸੌ ਸੱਠ ਪੋਸਟਾਂ। ਅਤੇ ਇਸ ਦੇ ਨਾਲ ਹੀ ਛੇ ਸੌ ਸੱਠ ਪੋਸਟਾਂ ਦੇ ਵਿੱਚ ਤਿੰਨ ਸੌ ਪੋਸਟਾਂ ਨੂੰ ਕੀ ਉਹਨਾਂ ਨੇ ਸਿਲੈਕਸ਼ਨ ਲਿਸਟ ਆਊਟ ਕਰ ਦਿੱਤੀ ਗਈ ਹੈ ਅਤੇ ਬਾਕੀ ਕਿੰਨੀਆਂ ਪੋਸਟਾਂ ਬਚ ਗਈਆਂ ਆਪਣੇ ਕੋਲੇ? ਤਿੰਨ ਸੌ ਸੱਠ ਪੋਸਟਾਂ ਬਚ ਗਈਆਂ। ਠੀਕ ਹੈ ਜੀ, ਛੇ ਸੌ ਸੱਠ ਪੋਸਟਾਂ ਦੇ ਵਿੱਚ ਤਿੰਨ ਸੌ ਕੈਂਡੀਡੇਟ ਦੀ ਸਿਲੈਕਸ਼ਨ ਲਿਸਟ ਆਊਟ ਕਰ ਦਿੱਤੀ ਗਈ ਹੈ, ਪਿੱਛੇ ਆਪਣੇ ਕੋਲੇ ਤਿੰਨ ਸੌ ਸੱਠ ਪੋਸਟਾਂ ਬਚ ਗਈਆਂ। ਠੀਕ ਹੈ ਜੀ, ਉਸ ਤੋਂ ਬਾਅਦ ਗੱਲ ਕਰਦੇ ਹਾਂ ਕਿ ਉਹ ਤਿੰਨ ਸੌ ਪੋਸਟ ਸੀਗੀ, ਜੋ ਤਿੰਨ ਸੌ ਪੋਸਟ ਪੂਰੀ ਕੀਤੀ ਹੈ ਤਾਂ ਉਸ ਦੇ ਅਕੋਰਡਿੰਗ ਕਿੰਨੇ ਰੈਂਕ ਵਾਲਾ ਕੈਂਡੀਡੇਟ ਜੁਆਇਨ ਹੋਇਆ ਹੈ। ਤੁਸੀਂ ਬੀਸੀ ਦੀ ਰੈਂਕ ਵਾਈਜ਼ ਲਿਸਟ ਵੀ ਦੇਖੀ ਹੋਣੀ ਹੈ, ਉਸ ਦੇ ਵਿੱਚ ਸੱਤ ਸੌ ਛੇ ਰੈਂਕ ਵਾਲਾ ਜੋ ਕੈਂਡੀਡੇਟ ਹੈ, ਉਹ ਜੁਆਇਨ ਕਰ ਗਿਆ ਜੀ। ਕਿੰਨੇ ਨੰਬਰ ਨਾਲ ਜੁਆਇਨ ਕਰ ਗਿਆ? ਇੱਕ ਸੌ ਛੱਬੀ ਨੰਬਰਾਂ ਨਾਲ। ਪੰਦਰਾਂ ਸਤੰਬਰ ਦੋ ਹਜ਼ਾਰ ਉਹਦਾ ਡੇਟ ਆਫ ਬਰਥ ਹੈ, ਠੀਕ ਹੈ ਜੀ। ਅਤੇ ਜੋ ਬਾਕੀ ਬਚ ਗਈਆਂ ਪੋਸਟਾਂ, ਤਿੰਨ ਸੌ ਸੱਠ ਪੋਸਟਾਂ ਬਚ ਗਈਆਂ ਪਿੱਛੇ, ਅਤੇ ਉਸ ਦੇ ਵਿੱਚ ਕਿੰਨੇ ਰੈਂਕ ਤੱਕ ਜੋ ਬੀ ਸੀ ਦੀ ਇਕੱਲੀ ਰੈਂਕ ਵਾਲੀ, ਇਸ ਵਿੱਚ ਉਹਨੇ ਕੰਬਾਈਨ ਲਿਸਟ ਨਹੀਂ ਦੇਖਣੀ, ਇਸ ਵਿੱਚ ਤੁਸੀਂ ਦੇਖਣੀ ਹੈ ਬੀ ਸੀ ਦੀ ਇਕੱਲੇ ਰੈਂਕ ਵਾਲੀ, ਜਿਸ ਵਿੱਚ ਸਾਰਾ ਰੈਂਕ ਹੈ ਇਕੱਲੇ ਬੀ ਸੀ ਕੈਟਾਗਰੀ ਦਾ, ਠੀਕ ਹੈ। ਜੋ ਤਿੰਨ ਸੌ ਸੱਠ ਪੋਸਟਾਂ ਬਚ ਗਈਆਂ, ਤਾਂ ਉਸ ਦੇ ਵਿੱਚ ਕਿੰਨੇ ਰੈਂਕ ਵਾਲਾ ਕੈਂਡੀਡੇਟ ਸਿਲੈਕਟ ਹੋ ਸਕਦਾ ਜੀ? ਤੇਰਾਂ ਸੌ ਇੱਕੀ ਰੈਂਕ, ਜਿਸ ਦਾ ਤੇਰਾਂ ਸੌ ਇੱਕੀ ਰੈਂਕ ਹੈ ਜਾਂ ਉਸ ਤੋਂ ਪਹਿਲਾਂ ਵਾਲੇ ਸਾਰੇ ਕੈਂਡੀਡੇਟ ਸਿਲੈਕਟ ਹੋਣਗੇ। ਅਤੇ ਆਪਣੇ ਆਪ ਕੱਟ ਆਫ ਬਾਹਰ ਆਉਂਦੀ ਹੈ ਜੀ। ਦੇਖੋ ਤਾਂ ਕੱਟ ਆਫ ਕਿੰਨੀ ਜਾਊਗੀ ਆਪਣੇ ਕੋਲੇ? ਇੱਕ ਸੌ ਸੋਲਾਂ ਤੱਕ ਜਾਊਗੀ। ਅਪਰੋਕਸੀਮੇਟ ਆਪਾਂ ਕਹਿ ਸਕਦੇ ਹਾਂ ਜੋ ਏਜ ਹੈ, ਉਹ ਕਿੰਨੇ ਏਜ ਵਾਲਾ ਸਿਲੈਕਟ ਹੋ ਸਕਦਾ ਜੀ ਆਪਣੇ ਕੋਲ ਇੱਥੇ? ਉੱਨੀ ਸੌ ਨੱਬੇ ਤੱਕ ਦੀ ਏਜ ਵਾਲਾ ਸਿਲੈਕਟ ਹੋ ਸਕਦਾ ਹੈ। ਹੁਣ ਇਹ ਸਾਰਾ ਡਾਟਾ ਆਪਾਂ ਤੁਹਾਨੂੰ ਦਿਖਾਵਾਂਗੇ ਪ੍ਰੂਫ ਵਾਈਜ਼। ਦੇਖੋ, ਪ੍ਰੂਫ ਵਾਈਜ਼ ਦੇਖੋ ਇਹਦਾ। ਇਹ ਡਿਪਾਰਟਮੈਂਟ ਵੱਲੋਂ ਲਿਸਟ ਜਾਰੀ ਕੀਤੀ ਗਈ ਸੀਗੀ ਤਿੰਨ ਸੌ ਕੈਂਡੀਡੇਟ ਦੀ ਬੀਸੀ ਦੇ ਵਿੱਚ, ਠੀਕ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜੋ ਬੀਸੀ ਦੀ ਮੈਰਿਟ ਹੈ ਕਿੰਨੀ ਗਈ ਹੈ ਜੀ? ਇੱਕ ਸੌ ਛੱਬੀ ਮੈਰਿਟ ਗਈ ਹੈ, ਠੀਕ ਹੈ। ਪੰਦਰਾਂ ਸਤੰਬਰ ਦੋ ਹਜ਼ਾਰ ਵਾਲਾ ਕੈਂਡੀਡੇਟ ਇੱਥੇ ਜੁਆਇਨ ਹੋਇਆ। ਜੋ ਇਸ ਕੈਂਡੀਡੇਟ ਦਾ ਰੈਂਕ ਹੈ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਉਹ ਰੈਂਕ ਕਿੰਨਾ ਜੀ ਆਪਣੇ ਕੋਲੇ? ਸੱਤ ਸੌ ਛੇ ਰੈਂਕ ਹੈ। ਤਾਂ ਰੈਂਕ ਵਾਈਜ਼ ਲਿਸਟ ਦੇਖ ਲਓ, ਜੋ ਬੀਸੀ ਦੀ ਇਕੱਲੀ ਰੈਂਕ ਵਾਈਜ਼ ਲਿਸਟ ਹੈ, ਠੀਕ ਹੈ। ਬੀਸੀ ਜੋ ਇਕੱਲੀ ਰੈਂਕ ਵਾਈਜ਼ ਲਿਸਟ ਹੈ, ਉਹਦਾ ਰੈਂਕ ਕਿੰਨਾ ਬਣਦਾ ਜੀ ਆਪਣੇ ਕੋਲੇ? ਸੱਤ ਸੌ ਛੇ ਰੈਂਕ ਬਣਦਾ ਜੀ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਇਸ ਕੈਂਡੀਡੇਟ ਦਾ ਕੀ ਹੈ, ਸੱਤ ਸੌ ਛੇ ਰੈਂਕ ਬਣਦਾ ਹੈ ਤੇ ਕੀ ਤਿੰਨ ਸੌ ਪੋਸਟ ਇਹ ਪੂਰੀ ਹੁੰਦੀ ਹੈ ਇਸ ਕੈਂਡੀਡੇਟ ਦੇ ਆ ਕੇ। ਉਸ ਤੋਂ ਬਾਅਦ ਬਚਦੀ ਹੈ ਆਪਣੀ ਕਿੰਨੀ ਪੋਸਟ ਬਚ ਗਈ ਜੀ? ਤਿੰਨ ਸੌ ਸੱਠ ਪੋਸਟਾਂ ਬਚ ਗਈਆਂ। ਤਿੰਨ ਸੌ ਸੱਠ ਪੋਸਟਾਂ ਦੇ ਅਨੁਸਾਰ ਆਪਣੇ ਕਿੰਨੇ ਰੈਂਕ ਵਾਲਾ ਕੈਂਡੀਡੇਟ ਕੀ ਹੈ ਉਹ ਸਿਲੈਕਟ ਹੋ ਸਕਦਾ ਹੈ? ਤੇਰਾਂ ਸੌ ਇੱਕੀ ਰੈਂਕ ਤੋਂ ਉੱਪਰ ਉੱਪਰ ਸਾਰੇ ਕੈਂਡੀਡੇਟ ਕੀ ਸਿਲੈਕਟ ਹੋ ਜਾਣਗੇ ਵਿਦ ਤੇਰਾਂ ਸੌ ਇੱਕੀ ਵਾਲਾ, ਠੀਕ ਹੈ। ਤੁਸੀਂ ਦੇਖ ਸਕਦੇ ਹੋ, ਦੇਖੋ ਇਹ ਕੱਟ ਮੈਂਨੇ ਦੁਬਾਰਾ ਲਗਾਇਆ ਇੱਥੇ। ਤਿੰਨ ਸੌ ਸੱਠ ਪੋਸਟਾਂ ਆਪਣੇ ਕੋਲ ਬਚ ਗਈਆਂ ਅਤੇ ਕਿੰਨੇ ਰੈਂਕ ਵਾਲਾ ਜੁਆਇਨ ਕਰੇਗਾ ਜੀ ਇੱਥੇ? ਤਿੰਨ ਤੇਰਾਂ ਸੌ ਲੈ ਕੇ ਇੱਕੀ ਰੈਂਕ ਇਹ ਕੈਂਡੀਡੇਟ ਸਾਰੇ ਕੇ ਜੁਆਇਨ ਕਰ ਜਾਣਗੇ। ਤਾਂ ਕੱਟ ਆਫ ਕਿੱਥੇ ਤੱਕ ਆਏਗੀ ਆਪਣੇ ਕੋਲੇ? ਸੈਕਿੰਡ ਦੀ ਕੱਟ ਆਫ ਆਏਗੀ ਆਪਣੇ ਕੋਲੇ ਇੱਕ ਸੌ ਸੋਲਾਂ ਤੱਕ, ਉੱਨੀ ਸੌ ਨੱਬੇ ਏਜ ਤੱਕ। ਤੁਸੀਂ ਦੇਖ ਸਕਦੇ ਹੋ, ਇਹਦਾ ਸਕਰੀਨਸ਼ਾਟ ਵੀ ਆਪਣੇ ਇੱਥੇ ਹੀ ਹੈ ਜੀ। ਇਹ ਰੈਂਕ ਵਾਈਜ਼ ਲਿਸਟ ਹੈ, ਠੀਕ ਹੈ। ਤਿੰਨ ਸੌ ਸੱਠ ਪੋਸਟਾਂ ਦੇ ਨਾਲ ਤੇਰਾਂ ਸੌ ਇੱਕੀ, ਤੇਰਾਂ ਸੌ ਇੱਕੀ ਰੈਂਕ ਬਣਦਾ ਆਪਣੇ ਕੋਲ ਇੱਥੇ। ਤੇਰਾਂ ਸੌ ਇੱਕੀ ਰੈਂਕ ਤੱਕ ਕੀ ਹੈ, ਇਹ ਸਾਰੇ ਕੈਂਡੀਡੇਟ ਇਸ ਤੋਂ ਉੱਪਰ ਉੱਪਰ ਸਾਰੇ ਜੁਆਇਨ ਕਰ ਜਾਣਗੇ, ਠੀਕ ਹੈ। ਤਾਂ ਲਾਸਟ ਕੱਟ ਆਫ ਆਪਣੇ ਕੋਲ ਕਿੰਨੇ ਬਣਦੀ ਹੈ ਜੀ? ਇੱਕ ਸੌ ਸੋਲਾਂ ਕੱਟ ਆਫ ਬਣਦੀ ਹੈ second cut off B C category ਦੇ ਵਿੱਚ, ਠੀਕ ਹੈ ਜੀ। ਆਪਾਂ ਤੁਹਾਨੂੰ ਹਰੇਕ ਡਾਟਾ ਵਿਦ ਪ੍ਰੂਫ ਦੱਸ ਰਹੇ ਹਾਂ, ਠੀਕ ਹੈ। ਇਸ ਵਿੱਚ ਇਹ ਸਾਰਾ ਕ੍ਰਾਈਟੇਰੀਆ ਬਿਲਕੁਲ ਮੈਂ ਤੁਹਾਨੂੰ ਦੁਬਾਰਾ ਰਿਪੀਟ ਕਰ ਰਿਹਾ, ਇਹ ਬਿਲਕੁਲ ਡਿਪਾਰਟਮੈਂਟ ਵਾਲਾ ਹੀ ਕ੍ਰਾਈਟੇਰੀਆ ਹੈ, ਠੀਕ ਹੈ, ਕਿ ਆਪਾਂ ਨੇ ਹਰੇਕ ਕੈਂਡੀਡੇਟ ਦਾ ਇਕੱਲੇ ਇਕੱਲੇ ਦਾ ਰੈਂਕ ਵਾਈਜ਼ ਦੱਸ ਕੇ ਤਾਂ ਉਸ ਦੇ ਅਕੋਰਡਿੰਗ ਆਪਣੇ ਆਪ ਕੀ ਆਪਾਂ ਨੂੰ ਕੱਟ ਆਫ ਦਿਖ ਰਹੀ ਹੈ ਵੀ ਕਿੱਥੋਂ ਤੱਕ, ਕਿੰਨੀ ਏਜ ਤੱਕ, ਤੁਸੀਂ ਦੇਖ ਲਓ ਸਕਦੇ ਹੋ ਕਿੰਨੀ ਏਜ ਤੱਕ ਆਪਾਂ ਨੂੰ ਕੱਟ ਆਫ ਦਿਖ ਸਕਦੀ ਹੈ, ਠੀਕ ਹੈ। ਇਸ ਦੇ ਨਾਲ ਹੀ ਅਗਰ ਤੁਹਾਨੇ ਚੈਨਲ ਨੂੰ ਆਪ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਆਪਣੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ, ਠੀਕ ਹੈ। ਅੱਗੇ ਆਪਾਂ ਗੱਲ ਕਰਦੇ ਹਾਂ ਨੈਕਸਟ ਕੈਟਾਗਰੀ ਦੇ ਬਾਰੇ, ਐਸ ਸੀ ਆਰ ਓ ਦੇ ਬਾਰੇ, ਠੀਕ ਹੈ। ਐਸ ਸੀ ਆਰ ਓ ਦੇ ਵਿੱਚ ਕੀ ਹੈ ਆਪਣੇ ਕੋਲੇ? ਤਿੰਨ ਸੌ ਪੋਸਟਾਂ ਬਿਲਕੁਲ ਫਰੈਸ਼ ਪੋਸਟਾਂ ਨੇ, ਚਾਰ ਸੌ ਉੱਨੀ ਪੋਸਟਾਂ ਜੋ ਆਪਣੇ ਕੋਲੇ ਐਸ ਸੀ ਈ ਐਸ ਐਮ ਦੀਆਂ ਨੇ ਤੇ ਇੱਕ ਸੌ ਪੈਂਤੀ ਪੋਸਟਾਂ ਆਪਣੇ ਕੋਲ ਸਪੋਰਟਸ ਦੀਆਂ ਨੇ। ਤਾਂ ਟੋਟਲ ਕਿੰਨੀਆਂ ਪੋਸਟਾਂ ਬਣ ਗਈਆਂ ਜੀ? ਅੱਠ ਸੌ ਚੁਰੰਜਾ ਪੋਸਟਾਂ ਬਣ ਗਈਆਂ ਐਸ ਸੀ ਆਰ ਓ ਦੀਆਂ।
ਜਿਸ ਵਿੱਚ ਤਿੰਨ ਸੌ ਕੈਂਡੀਡੇਟ ਨੂੰ ਕੀ ਇਹਨਾਂ ਨੇ ਸਿਲੈਕਸ਼ਨ ਲਿਸਟ ਵਿੱਚ ਆਊਟ ਕਰ ਦਿੱਤਾ ਹੈ। ਤਾਂ ਪਿੱਛੇ ਕਿੰਨੀਆਂ ਪੋਸਟਾਂ ਬਚ ਗਈਆਂ ਜੀ ਆਪਣੇ ਕੋਲੇ? ਪੰਜ ਸੌ ਚੁਰੰਜਾ ਪੋਸਟਾਂ ਬਚਦੀਆਂ ਨੇ, ਠੀਕ ਹੈ। ਪੰਜ ਸੌ ਚੁਰੰਜਾ ਪੋਸਟਾਂ ਬਚਦੀਆਂ ਆਪਣੇ ਕੋਲੇ ਪਿੱਛੇ। ਇਹਨਾਂ ਪੰਜ ਸੌ ਚੁਰੰਜਾ ਪੋਸਟਾਂ ਦੇ ਸਿਰ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਮੈਰਿਟ ਡਾਊਨ ਆਏਗੀ, ਠੀਕ ਹੈ ਜੀ। ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਤਿੰਨ ਸੌ ਪੋਸਟਾਂ ਦੀ। ਤਿੰਨ ਸੌ ਪੋਸਟਾਂ ਦੇ ਅਨੁਸਾਰ ਜੋ ਕਿੰਨੇ ਰੈਂਕ ਵਾਲਾ ਕੈਂਡੀਡੇਟ ਸਿਲੈਕਟ ਹੋਇਆ ਜੀ? ਛੇ ਸੌ ਸੱਠ ਰੈਂਕ ਵਾਲਾ ਕੈਂਡੀਡੇਟ ਸਿਲੈਕਟ ਹੋ ਚੁੱਕਿਆ, ਠੀਕ ਹੈ। ਤਾਂ ਉਹਦੀ ਜਿਹੜੀ ਮੈਰਿਟ ਸੀਗੀ, ਉਹ ਕਿੰਨੀ ਆਈ ਆਪਣੇ ਕੋਲੇ? ਇੱਕ ਸੌ ਬਾਈ। ਇੱਕ ਸੌ ਬਾਈ ਤੱਕ ਛੇ ਸੌ ਸੱਠ ਰੈਂਕ ਬਣਿਆ ਸੀਗਾ। ਡੇਟ ਆਫ ਬਰਥ we check ਕਰ ਸਕਦੇ ਹੋ, ਚਾਰ ਮਾਰਚ ਉੱਨੀ ਸੌ ਛਿਆਨਵੇਂ। ਅਤੇ ਹੁਣ ਗੱਲ ਕਰਦੇ ਹਾਂ ਕਿ ਜੋ ਪੰਜ ਸੌ ਚੁਰੰਜਾ ਪੋਸਟਾਂ ਨੇ, ਪੰਜ ਸੌ ਚੁਰੰਜਾ ਪੋਸਟਾਂ ਦੇ ਵਿੱਚ ਕਿੱਥੋਂ ਤੱਕ, ਮਤਲਬ ਕਿੰਨੇ ਰੈਂਕ ਤੱਕ ਕੈਂਡੀਡੇਟ ਸਿਲੈਕਟ ਹੋ ਜਾਏਗਾ ਅਤੇ ਉਸ ਦੇ ਕਿੰਨੇ ਨੰਬਰ ਹੋਣਗੇ ਅਤੇ ਉਸ ਦੀ ਕਿੰਨੀ ਡੇਟ ਆਫ ਬਰਥ ਹੋਏਗੀ, ਠੀਕ ਹੈ ਜੀ। ਤਾਂ ਉਹਦਾ ਰੈਂਕ ਬਣੇਗਾ ਇੱਕ ਹਜ਼ਾਰ ਬਾਹਠ। ਇੱਕ ਹਜ਼ਾਰ ਬਾਹਠ ਤੱਕ ਜਾਂ ਇਸ ਤੋਂ ਉੱਪਰ ਜਿੰਨੇ ਵੀ ਕੈਂਡੀਡੇਟ ਆਉਂਦੇ ਨੇ, ਉਹ ਸਾਰੇ ਕੀ ਹੈ ਆਪਣੇ ਕੋਲੇ ਪੰਜ ਸੌ ਚੁਰੰਜਾ ਪੋਸਟਾਂ ਦੇ ਵਿੱਚ ਪੂਰੇ ਹੋ ਜਾਣਗੇ, ਠੀਕ ਹੈ ਜੀ। ਅਤੇ ਜੋ ਇਹਦੀ ਮੈਰਿਟ ਹੈ, ਉਹ ਕਿੰਨੀ ਆਏਗੀ? ਇੱਕ ਸੌ ਬਾਰਾਂ ਤੱਕ ਇਹਦੀ ਮੈਰਿਟ ਜਾਏਗੀ। ਪੰਦਰਾਂ ਅਕਤੂਬਰ ਉੱਨੀ ਸੌ ਬਿਆਸੀ ਇੰਨੀ ਜੋ ਡੇਟ ਆਫ ਬਰਥ ਤੱਕ ਕੈਂਡੀਡੇਟ ਕੀ ਜੁਆਇਨ ਕਰ ਜਾਣਗੇ। ਦੇਖੋ, ਤੁਹਾਨੂੰ ਪਹਿਲਾਂ ਆਪਾਂ ਡਾਟਾ ਦਿਖਾਉਂਦੇ ਹਾਂ ਵਿਦ ਪ੍ਰੂਫ ਦੇ ਨਾਲ। ਇਹ ਡਿਪਾਰਟਮੈਂਟ ਵੱਲੋਂ ਲਿਸਟ ਜਾਰੀ ਕੀਤੀ ਗਈ ਸੀ ਤਿੰਨ ਸੌ ਕੈਂਡੀਡੇਟ ਦੀ ਐਸ ਸੀ ਆਰ ਓ ਦੀ, ਠੀਕ ਹੈ। ਤਾਂ ਆਪਣੇ ਕੋਲੇ ਇੱਕ ਸੌ ਬਾਈ ਵਾਲਾ ਇਹਨਾਂ ਨੇ ਐਲੀਜੀਬਲ ਕੀਤਾ ਸੀ। ਤੁਸੀਂ ਡੇਟ ਆਫ ਬਰਥ ਚੈੱਕ ਕਰ ਸਕਦੇ ਹੋ, ਚਾਰ ਮਾਰਚ ਉੱਨੀ ਸੌ ਛਿਆਨਵੇਂ, ਠੀਕ ਹੈ ਜੀ। ਤੁਸੀਂ ਇਸੇ ਹੀ ਕੈਂਡੀਡੇਟ ਦਾ, ਜੋ ਸਰਬਜੀਤ ਕੌਰ ਹੈ, ਠੀਕ ਹੈ, ਇਸੇ ਹੀ ਕੈਂਡੀਡੇਟ ਦਾ ਜੋ ਰੈਂਕ ਹੈ, ਉਹ ਕਿੰਨਾ ਰੈਂਕ ਬਣ ਰਿਹਾ ਆਪਣੇ ਕੋਲੇ? ਤਿੰਨ ਸੌ ਪੋਸਟ ਪੂਰੀ ਹੋਊਗੀ ਤਾਂ ਉਹ ਰੈਂਕ ਆਪਣੇ ਕੋਲੇ ਛੇ ਸੌ ਸੱਠ ਬਣ ਰਿਹਾ ਜੀ, ਠੀਕ ਹੈ। ਛੇ ਸੌ ਸੱਠ ਰੈਂਕ ਬਣ ਰਿਹਾ। ਰੈਂਕ ਵਾਈਜ਼ ਲਿਸਟ ਤੁਸੀਂ ਦੇਖ ਸਕਦੇ ਹੋ। ਰੈਂਕ ਵਾਈਜ਼ ਲਿਸਟ ਇਸ ਕਰ ਤੁਸੀਂ ਆਪਣੇ ਆਪ ਦੇਖ ਸਕਦੇ ਹੋ, ਠੀਕ ਹੈ, ਕਿ ਮੇਰਾ ਇਸ ਦੇ ਵਿੱਚ ਰੈਂਕ ਆਏਗਾ। ਸੈਕਿੰਡ ਲਿਸਟ ਦੇ ਵਿੱਚ ਤੁਹਾਨੂੰ ਕੱਟ ਆਫ ਵੀ ਆਪਣੇ ਆਪ ਪਤਾ ਲੱਗ ਜਾਏਗੀ, ਠੀਕ ਹੈ ਜੀ। ਛੇ ਸੌ ਸੌਰੀ ਚਾਰ ਸੌ ਸੱਠ ਵਾਲਾ ਜੋ ਕੈਂਡੀਡੇਟ ਹੈ, ਉਹ ਕੀ ਹੈ, ਜੁਆਇਨ ਕਰ ਗਿਆ ਆਪਣੇ ਕੋਲੇ ਐਸ ਸੀ ਆਰ ਓ ਦੇ ਵਿੱਚ ਤਿੰਨ ਸੌ ਪੋਸਟਾਂ ਦੇ ਵਿੱਚ ਵਿੱਚ, ਠੀਕ ਹੈ ਜੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਉਹ ਪੰਜ ਸੌ ਚੁਰੰਜਾ ਪੋਸਟਾਂ ਨੇ, ਜੋ ਪਿੱਛੇ ਬਾਕੀ ਬਚ ਗਈਆਂ ਪੋਸਟਾਂ, ਪੰਜ ਸੌ ਚੁਰੰਜਾ ਪੋਸਟਾਂ, ਇਸ ਵਿੱਚ ਕਿੰਨੇ ਰੈਂਕ ਵਾਲਾ ਕੈਂਡੀਡੇਟ ਸਿਲੈਕਟ ਹੋਇਆ? ਆਪਾਂ ਪਹਿਲਾਂ ਹੀ ਦੱਸ ਚੁੱਕੇ ਜੀ, ਇੱਕ ਹਜ਼ਾਰ ਬਾਹਠ ਰੈਂਕ ਵਾਲਾ ਕੈਂਡੀਡੇਟ ਸਿਲੈਕਟ ਹੋ ਜਾਏਗਾ, ਠੀਕ ਹੈ। ਦੇਖ ਸਕਦੇ ਹੋ ਤੁਸੀਂ ਅੱਗੇ ਇੱਕ ਹਜ਼ਾਰ ਬਾਹਠ ਜੋ ਰੈਂਕ ਵਾਲਾ ਕੈਂਡੀਡੇਟ ਹੈ, ਅਗਰ ਉਹ ਸਿਲੈਕਟ ਹੋ ਰਿਹਾ ਹੈ ਤਾਂ ਆਪਣੀ ਕੱਟ ਆਫ ਦੇਖ ਸਕਦੇ ਹੋ ਕਿੱਥੇ ਤੱਕ ਜਾਊਗੀ ਜੀ? ਇੱਕ ਸੌ ਬਾਰਾਂ ਤੱਕ। ਐਸ ਸੀ ਆਰ ਓ ਦੀ ਉਹ ਕੱਟ ਆਫ ਜਾਏਗੀ, ਇੱਕ ਸੌ ਬਾਰਾਂ ਤੱਕ ਜਾਏਗੀ। ਤੁਸੀਂ ਡੇਟ ਵੀ ਚੈੱਕ ਕਰ ਸਕਦੇ ਹੋ ਕਿ ਪੰਦਰਾਂ ਅਕਤੂਬਰ ਉੱਨੀ ਸੌ ਬਿਆਸੀ ਜੋ ਇਸ ਇੰਨੀ ਡੇਟ ਆਫ ਬਰਥ ਵਾਲਾ ਕੈਂਡੀਡੇਟ ਤੱਕ ਸਭ ਦੀ ਜੁਆਇਨਿੰਗ ਹੋ ਜਾਏਗੀ। ਇਹ ਆਪਾਂ ਬਿਲਕੁਲ ਐਕੂਰੇਟ ਡਾਟੇ ਦੇ ਨਾਲ ਗੱਲ ਕਰ ਰਹੇ ਹਾਂ ਜੀ, ਠੀਕ ਹੈ। ਅਤੇ ਇਸ ਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਐਸ ਸੀ ਐਮ ਬੀ ਦੀ। ਤਿੰਨ ਸੌ ਪੋਸਟਾਂ ਇਹਨਾਂ ਦੀਆਂ ਫਰੈਸ਼ ਪੋਸਟਾਂ ਸੀਗੀਆਂ, ਚਾਰ ਸੌ ਉੱਨੀ ਉਹ ਪੋਸਟਾਂ ਸੀਗੀਆਂ ਇਹਨਾਂ ਦੀਆਂ, ਉਹ ਹੈਗੀਆਂ ਸੀ S C M B E S M ਦੀਆਂ। ਇੱਕ ਸੌ ਪੈਂਤੀ ਸਪੋਰਟਸ ਪੋਸਟਾਂ, ਟੋਟਲ ਕਿੰਨੀਆਂ ਬਣ ਗਈਆਂ ਜੀ ਆਪਣੇ ਕੋਲੇ? ਅੱਠ ਸੌ ਚੁਰੰਜਾ ਪੋਸਟਾਂ, ਜਿਸ ਦੇ ਵਿੱਚ ਤਿੰਨ ਸੌ ਕੈਂਡੀਡੇਟ ਦੀ ਲਿਸਟ ਆਊਟ ਕਰ ਦਿੱਤੀ ਗਈ ਹੈ ਅਤੇ ਆਪਣੇ ਕੋਲੇ ਪਿੱਛੇ ਕਿੰਨੀਆਂ ਪੋਸਟਾਂ ਬਚ ਗਈਆਂ ਜੀ ਆਪਣੇ ਕੋਲੇ? ਪੰਜ ਸੌ ਚੁਰੰਜਾ ਪੋਸਟਾਂ। ਹੁਣ ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਤਿੰਨ ਸੌ ਪੋਸਟ ਨਾਲ ਕਿੰਨੇ ਰੈਂਕ ਵਾਲਾ ਕੈਂਡੀਡੇਟ ਜੁਆਇਨ ਕਰ ਗਿਆ ਜੀ? ਤਿੰਨ ਸੌ ਬਾਈ। ਤਿੰਨ ਸੌ ਬਾਈ ਰੈਂਕ ਵਾਲਾ ਕੈਂਡੀਡੇਟ ਜੁਆਇਨ ਕਰ ਗਿਆ ਐਸ ਸੀ ਐਮ ਬੀ ਦੇ ਵਿੱਚ, ਠੀਕ ਹੈ, ਜਿਸ ਦੇ ਨੰਬਰ ਕਿੰਨੇ ਸੀਗੇ?
ਜਿਸ ਦੇ ਨਾਲ ਇਹਦੀ ਕੱਟ ਆਫ ਕਿੰਨੀ ਗਈ ਹੈ ਜੀ? ਇੱਕ ਸੌ ਦੋ, ਠੀਕ ਹੈ। ਤੇ ਉਹਦੀ ਡੇਟ ਆਫ ਬਰਥ ਵੀ ਤੁਸੀਂ ਚੈੱਕ ਕਰ ਸਕਦੇ ਹੋ, ਦੋ ਸਤੰਬਰ ਉੱਨੀ ਸੌ ਨੜਿਨਵੇਂ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਪੰਜ ਸੌ ਚੁਰੰਜਾ। ਇੱਥੇ ਗੱਲ ਧਿਆਨ ਨਾਲ ਸਮਝਿਓ ਕਿ ਉਹ ਪੰਜ ਸੌ ਚੁਰੰਜਾ ਪਿੱਛੇ ਪੋਸਟਾਂ ਬਚ ਗਈਆਂ, ਠੀਕ ਹੈ। ਤਾਂ ਉਸ ਦੇ ਅਕੋਰਡਿੰਗ ਆਪਾਂ ਰੈਂਕ ਕੱਢਿਆ ਕਿ ਉੱਨੀ ਸੌ, ਉਸ ਦੇ ਆਪਾਂ ਰੈਂਕ ਕੱਢਿਆ, ਜੋ ਪਿੱਛੇ ਆਪਣੇ ਕੋਲੇ ਪੰਜ ਸੌ ਚੁਰੰਜਾ ਪੋਸਟਾਂ ਬਚ ਗਈਆਂ, ਤਾਂ ਉਸ ਦੇ ਅਕੋਰਡਿੰਗ ਆਪਾਂ ਨੇ ਇਸ ਵਿੱਚ ਰੈਂਕ ਤੁਹਾਨੂੰ ਦੱਸਿਆ। ਇਹ ਰੈਂਕ ਕਿੰਨੀ ਆਪਣੇ ਕੋਲੇ? ਨੌ ਸੌ ਵੀਹ ਰੈਂਕ ਹੈ ਜੀ। ਨੌ ਸੌ ਵੀਹ ਰੈਂਕ ਤੱਕ ਕੈਂਡੀਡੇਟ ਜੁਆਇਨ ਕਰ ਸਕਦੇ ਹਨ। ਪਰ ਇਹ ਸਭ ਤੋਂ ਵੱਡੀ ਗੱਲ ਦੇਖਣ ਵਾਲੀ ਇੱਥੇ ਇਹ ਹੈ ਕਿ ਐਸ ਸੀ ਐਮ ਬੀ ਦੇ ਵਿੱਚ ਸਿਰਫ ਸੱਤ ਸੌ ਵੀਹ ਕੈਂਡੀਡੇਟ ਹੀ ਹਨ, ਠੀਕ ਹੈ ਜੀ। ਨੌ ਸੌ ਵੀਹ ਕੈਂਡੀਡੇਟ ਰੈਂਕ ਤੱਕ ਵੀ ਜੁਆਇਨ ਕਰ ਸਕਦੇ ਹਨ, ਕਿ ਅਗਰ ਨੌ ਸੌ ਵੀਹ ਕੈਂਡੀਡੇਟ ਹੁੰਦੇ ਤਾਂ ਉਹ ਸਾਰੇ ਜੁਆਇਨ ਕਰ ਜਾਂਦੇ, ਪਰ ਫਿਰ ਵੀ ਇਹਦੇ ਵਿੱਚ ਕੈਂਡੀਡੇਟ ਸਿਰਫ ਕੀ ਹੈ? ਸੱਤ ਸੌ ਵੀਹ ਕੈਂਡੀਡੇਟ ਹੀ ਹਨ, ਤੇ ਇਸ ਕਰਕੇ ਇਹ ਸਾਰੇ ਸਾਰੇ ਕੈਂਡੀਡੇਟ ਕੀ ਹੈ? ਜੁਆਇਨ ਕਰ ਜਾਣਗੇ। ਤੁਸੀਂ ਇੱਕ ਵਾਰ ਡਾਟਾ ਵੀ ਦੇਖ ਸਕਦੇ ਹੋ, ਤਿੰਨ ਸੌ ਕੈਂਡੀਡੇਟ ਦੇ ਨਾਲ ਇੱਕ ਸੌ ਦੋ ਨੂੰ ਕਿ ਇਹਨਾਂ ਨੇ ਐਲੀਜੀਬਿਲਟੀ ਦਿੱਤੀ ਹੈ, ਠੀਕ ਹੈ। ਬਿੰਦਰ ਸਿੰਘ ਨਾਮ ਦੇ ਲਾਸਟ ਕੈਂਡੀਡੇਟ ਹੈ। ਜੋ ਇਸ ਦਾ ਰੈਂਕ ਹੈ, ਤੁਸੀਂ ਉਹ ਰੈਂਕ ਵੀ ਚੈੱਕ ਕਰ ਸਕਦੇ ਹੋ, ਠੀਕ ਹੈ। ਇਹਦਾ ਰੈਂਕ ਆਪਣੇ ਕੋਲ ਬਣੇਗਾ ਤਿੰਨ ਸੌ ਬਾਈ ਰੈਂਕ ਬਣ ਰਹੀ ਜੀ ਇਸ ਕੈਂਡੀਡੇਟ ਦਾ ਆਪਣੇ ਕੋਲੇ, ਠੀਕ ਹੈ ਜੀ। ਇਹ ਆਪਣੇ ਕੋਲੇ ਤਿੰਨ ਸੌ ਬਾਈ ਰੈਂਕ ਬਣ ਰਿਹਾ ਆਪਣੇ ਕੋਲ ਇਹਨਾਂ ਦਾ, ਠੀਕ ਹੈ। ਤਾਂ ਇੱਕ ਸੌ ਦੋ ਦੇ ਨਾਲ ਇਹਨਾਂ ਦੀ ਕੀ ਐਲੀਜੀਬਿਲਟੀ ਹੁੰਦੀ ਹੈ, ਤਿੰਨ ਸੌ ਬਾਈ ਰੈਂਕ। ਇਹ ਰੈਂਕ ਵਾਈਜ਼ ਲਿਸਟ ਹੈ ਆਪਣੇ ਕੋਲੇ ਐਸ ਸੀ ਐਮ ਬੀ ਦੀ। ਅਤੇ ਹੁਣ ਇਸ ਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ ਪੰਜ ਸੌ ਚੁਰੰਜਾ ਪੋਸਟਾਂ ਦੇ ਨਾਲ, ਅਤੇ ਇਹ ਲਾਸਟ ਪੋਸਟਾਂ ਕਿੰਨੀਆਂ ਨੇ ਜੀ ਆਪਣੇ ਕੋਲੇ? ਸੱਤ ਸੌ ਪੰਜਾਹ ਪੋਸਟਾਂ, ਸੋਰੀ, ਉੱਥੇ ਤਿੰਨ ਸੌ ਸੱਤ ਸੌ ਵੀਹ ਸੀਗਾ, ਸੱਤ ਸੌ ਪੰਜਾਹ ਕੀ ਇਹਨਾਂ ਦੀਆਂ ਲਾਸਟ ਪੋਸਟਾਂ ਨੇ ਜੀ ਆਪਣੇ ਕੋਲੇ, ਠੀਕ ਹੈ। ਇਸ ਵਿੱਚ ਇਸ ਕਰਕੇ ਸਾਰੇ ਕੈਂਡੀਡੇਟ ਕੀ ਜੁਆਇਨ ਕਰ ਜਾਣਗੇ। ਅਤੇ ਲਾਸਟ ਵਿੱਚ ਗੱਲ ਕਰਦੇ ਹਾਂ ਆਪਾਂ ਜਨਰਲ ਈ ਡਬਲਯੂ ਐਸ ਦੀ। ਜਨਰਲ ਈ ਡਬਲਯੂ ਐਸ ਬਾਰੇ ਦੇਖੋ ਤੁਸੀਂ ਧਿਆਨ ਨਾਲ ਕਿ ਇਸ ਵਿੱਚ ਕੀ ਆਪਣੇ ਕੋਲੇ ਤਿੰਨ ਸੌ ਪੋਸਟਾਂ ਹਨ ਸਿਰਫ, ਠੀਕ ਹੈ। ਅਤੇ ਇਸ ਦੀਆਂ ਕੋਈ ਆਪਣੇ ਕੋਲੇ ਈ ਐਸ ਐਮ ਪੋਸਟਾਂ ਜਾਂ ਸਪੋਰਟਸ ਪੋਸਟਾਂ ਨਹੀਂ ਹਨ। ਤਾਂ ਆਪਣੀ ਮੈਰਿਟ ਕਿੰਨੀ ਗਈ ਹੈ ਜੀ? ਇੱਕ ਸੌ ਅਠਾਈ ਤੱਕ ਇਸ ਦੀ ਮੈਰਿਟ ਗਈ ਹੈ। ਅਤੇ ਇਸ ਦੇ ਨਾਲ ਹੀ ਜੋ ਇਹਨਾਂ ਦੇ ਲਾਸਟ ਕੈਂਡੀਡੇਟ ਕਿੰਨੇ ਵਾਰ ਜੁਆਇਨ ਕਰਾਇਆ ਜੀ? ਉੱਨੀ ਜਨਵਰੀ ਦੋ ਹਜ਼ਾਰ ਤੱਕ ਵਾਲਾ ਕੈਂਡੀਡੇਟ ਜੁਆਇਨ ਕਰਵਾ ਦਿੱਤਾ। ਅਤੇ ਇਸ ਦੇ ਨਾਲ ਹੀ ਮੈਂ ਤੁਹਾਨੂੰ ਇਸ ਦੀ ਕੱਟ ਆਫ ਬਾਰੇ ਬਿਲਕੁਲ ਐਕੂਰੇਟ ਦੱਸ ਸਕਦਾ। ਦੇਖੋ, ਧਿਆਨ ਨਾਲ ਦੇਖ ਸਕਦੇ ਹੋ ਕਿ ਜੋ ਤਿੰਨ ਸੌ ਕੈਂਡੀਡੇਟ ਹੈ, ਉਹ ਇੱਕ ਸੌ ਅਠਾਈ ਨੰਬਰ ਤੱਕ ਜੁਆਇਨ ਕਰ ਗਿਆ। ਇਸ ਵਿੱਚ ਤੁਸੀਂ ਦੇਖ ਸਕਦੇ ਹੋ, ਜੋ ਤਿੰਨ ਸੌ ਕੈਂਡੀਡੇਟ ਹੈ, ਤਿੰਨ ਸੌ ਦੇ ਵਿੱਚੋਂ ਜੋ ਆਪਣੇ ਕੋਲੇ ਤਿੰਨ ਸੌ ਕੈਂਡੀਡੇਟ ਦੇ ਵਿੱਚੋਂ ਆਪਣੇ ਕੋਲੇ ਇੱਕ ਸੌ ਅਠਾਨਵੇਂ ਕੈਂਡੀਡੇਟ ਓਪਨ ਇਨ ਈ ਡਬਲਯੂ ਐਸ ਵਿੱਚ ਹਨ, ਠੀਕ ਹੈ ਜੀ। ਤਾਂ ਜੋ ਬਾਕੀ ਅਗਰ ਇਹ ਕੈਂਡੀਡੇਟ ਇੱਕ ਸੌ ਅਠਾਨਵੇਂ ਓਪਨ ਇਨ ਈ ਡਬਲਯੂ ਐਸ ਵਿੱਚ ਹਨ, ਤਾਂ ਸੈਕਿੰਡ ਲਿਸਟ ਵਿੱਚ ਇਹਨਾਂ ਕੈਂਡੀਡੇਟਸ ਦੀ ਜੋ ਲਿਸਟ ਹੈ, ਉਹ ਆਪਾਂ ਨੂੰ ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਅਠਾਰਾਂ ਤੱਕ ਦੇਖਣ ਨੂੰ ਮਿਲ ਸਕਦੀ ਹੈ, ਠੀਕ ਹੈ ਜੀ। ਇਹਨਾਂ ਦੀ ਉਹ ਕੱਟ ਆਫ ਹੈ, ਉਹ ਸੈਕਿੰਡ ਲਿਸਟ ਦੇ ਵਿੱਚ ਅਗਰ ਇਹਨਾਂ ਦੀ ਹੋਰੀਜ਼ੈਂਟਲ ਵਾਈਜ਼ ਇਹਨਾਂ ਦੀ ਰਿਜ਼ਰਵੇਸ਼ਨ ਹੁੰਦੀ ਹੈ, ਤਾਂ ਇਹਨਾਂ ਦੀ ਕੱਟ ਆਫ ਆਪਾਂ ਨੂੰ ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਅਠਾਰਾਂ ਤੱਕ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ, ਠੀਕ ਹੈ ਜੀ। ਇਹ ਸੀ ਆਪਣੀ ਸੈਕਿੰਡ ਲਿਸਟ ਦੀ ਕੱਟ ਆਫ। ਇੱਕ ਵਾਰ ਮੈਂ ਤੁਹਾਨੂੰ ਇਸ ਦਾ ਸਾਰਾ ਓਵਰਵਿਊ ਦੇ ਦਿੰਦਾ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਨਰਲ ਦੀ ਜੀ, ਠੀਕ ਹੈ। ਜਨਰਲ ਦੀ ਗੱਲ ਕਰਦੇ ਹਾਂ। ਜਨਰਲ ਦੀ ਜੋ ਆਪਣੇ ਕੋਲੇ ਕੱਟ ਆਫ ਸੀਗੀ, ਉਹ ਆਪਣੇ ਕੋਲ ਬਣੀ ਸੀਗੀ ਇੱਕ ਸੌ ਬਾਈ ਤੱਕ, ਠੀਕ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਬੀ ਸੀ ਦੀ। ਜੋ ਬੀ ਸੀ ਦੀ ਆਪਣੇ ਕੋਲੇ ਕੱਟ ਆਫ ਹੈ, ਉਹ ਕਿੰਨੀ ਬਣੀ ਸੀ ਆਪਣੇ ਕੋਲੇ? ਇੱਕ ਸੌ ਸੋਲਾਂ ਤੱਕ ਸੈਕਿੰਡ ਲਿਸਟ ਦੀ ਕੱਟ ਆਫ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਐਸ ਸੀ ਆਰ ਓ ਦੀ। ਐਸ ਸੀ ਆਰ ਓ ਦੀ ਜੋ ਕੱਟ ਆਫ ਹੈ ਆਪਾਂ ਨੇ ਬਣਾਈ ਸੀਗੀ, ਉਹ ਇੱਕ ਸੌ ਬਾਰਾਂ ਤੱਕ।
ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਐਸ ਸੀ ਐਮ ਬੀ ਦੀ। ਐਸ ਸੀ ਐਮ ਬੀ ਦੀ ਆਪਣੇ ਕੋਲੇ ਕੱਟ ਆਫ ਹੈ, ਉਸ ਵਿੱਚ ਆਪਾਂ ਨੇ ਕਿ ਸਾਰੇ ਕੈਂਡੀਡੇਟਸ ਨੂੰ ਕੀ ਜੁਆਇਨ ਕਰਵਾਇਆ ਸੀਗਾ। ਅਤੇ ਈ ਡਬਲਯੂ ਐਸ ਦੇ ਵਿੱਚ ਕੀ ਆਉਂਦਾ ਆਪਣੇ ਕੋਲੇ? ਇਸ ਦੇ ਵਿੱਚ ਆਪਾਂ ਤੁਹਾਨੂੰ ਕੱਟ ਆਫ ਦੱਸੀ ਹੈ, ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਅਠਾਰਾਂ ਕੈਂਡੀਡੇਟ ਤੱਕ ਕੀ ਹੈ ਆਪਾਂ ਨੂੰ ਇਸ ਵਿੱਚ ਜੁਆਇਨ ਕਰ ਸਕਦੇ ਹਨ, ਠੀਕ ਹੈ। ਇਹ ਸੀ ਆਪਣੀ ਸੈਕਿੰਡ ਲਿਸਟ ਦੀ ਆਪਣੀ ਕੱਟ ਆਫ ਜੀ, ਠੀਕ ਹੈ, ਵਿਦ ਐਕੂਰੇਟ ਡਾਟੇ ਦੇ ਨਾਲ ਗੱਲ ਕੀਤੀ ਹੈ, ਠੀਕ ਹੈ। ਅਤੇ ਇਸ ਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਜੋ ਫਸਟ ਲਿਸਟ ਦੀ ਜੁਆਇਨਿੰਗ ਅਤੇ ਸਟੇਸ਼ਨ ਚੁਆਇਸ ਕਦੋਂ ਹੋ ਸਕਦੀ ਹੈ। ਦੇਖੋ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਈਟੀਟੀ ਨੌਂ ਸੌ ਚੁਰਾਨਵੇਂ ਕੈਂਡੀਡੇਟ ਹੁਣ ਵੀ ਬਹੁਤ ਐਕਟਿਵ ਤਰੀਕੇ ਨਾਲ ਕੰਮ ਕਰ ਰਿਹਾ ਹੈ, ਲਗਾਤਾਰ ਆਪਸੀ ਮੀਟਿੰਗਾਂ ਚੱਲ ਰਹੀਆਂ ਨੇ, ਠੀਕ ਹੈ। ਅਗਰ ਡਿਪਾਰਟਮੈਂਟ ਥੋੜੀ ਵੀ ਅਣਗਹਿਲੀ ਕਰਦਾ ਹੈ ਤਾਂ ਪੂਰੀ ਯੂਨੀਅਨ ਵੱਲੋਂ ਦੁਬਾਰਾ ਤੋਂ ਕੀ ਹੈ ਇਹਨਾਂ ਤੇ ਪ੍ਰੈਸ਼ਰ ਬਣਾਇਆ ਜਾਏਗਾ ਅਤੇ ਇਹਨਾਂ ਦੀ ਜੋ ਸਟੇਸ਼ਨ ਚੁਆਇਸ ਅਤੇ ਜੁਆਇਨਿੰਗ ਬਹੁਤ ਜਲਦੀ ਕਰਵਾ ਦਿੱਤੀ ਜਾਏਗੀ, ਠੀਕ ਹੈ। ਇਹਨਾਂ ਦੀ ਉਹ ਸਟੇਸ਼ਨ ਚੁਆਇਸ ਹੈ ਅਤੇ ਜੁਆਇਨਿੰਗ ਆਪਾਂ ਨੂੰ ਥੋੜੇ ਦਿਨਾਂ ਵਿੱਚ ਹੀ ਦੇਖਣ ਨੂੰ ਮਿਲ ਸਕਦੀ ਹੈ, ਠੀਕ ਹੈ। ਅਤੇ ਇਸ ਦੇ ਨਾਲ ਹੀ ਸੀਗੀ ਆਪਣੀ ਅੱਜ ਦੀ ਅਪਡੇਟ, ਠੀਕ ਹੈ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਸਾਥੀਓ।